ਸੂਹੀ ਮਹੱਲਾ ਪੰਜਵਾ। ਰਹਿਣ ਨਾ ਪਾਵਹਿ ਸੁਰ ਨਰ ਦੇਵਾ।
ਹੇ ਭਾਈ, ਅਕਾਲਾਂ ਨਾਲ ਮੋਹ ਨਾ ਕਰਿਆ ਕਰੋ। ਸੱਚੇ ਪਾਤਸ਼ਾਹ ਕਹਿੰਦੇ ਹਨ ਕੋਈ ਵੀ ਰਹਿਣਾ ਨਹੀਂ ਪਾਵੇਗਾ, ਨਾ ਦੇਵਤੇ ਜਿਹੜੇ ਹੈ, ਸੁਰ ਦੇਵਤੇ ਹੈ ਜਿਹੜੇ ਦੈਵੀ ਸੰਪਦਾ ਵਾਲੇ, ਨਰ ਦੇਵਤੇ ਜਿਹੜੇ ਜੰਗ 'ਚ ਬਹਾਦਰੀਆਂ ਕਾ ਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ, ਦੇਵਤੇ ਅਜਾਨ ਸੰਗਿਆ ਵਾਲੇ 33 ਕਰੋੜ ਦੇਵਤੇ ਜੋ ਬ੍ਰਹਮਾ ਦੇ ਸੰਕਲਪ ਨਾਲ ਬ੍ਰਹਮਾ ਦੀ ਆਯੂ ਤੱਕ ਰਹਿਣਗੇ, ਜਿਨ੍ਹਾਂ ਦਾ ਰਾਜਾ ਇੰਦਰ ਬਣਾਇਆ ਹੋਇਆ, ਇਹ ਵੀ ਰਹਿਣਾ ਨਹੀਂ ਪਾਉਣਗੇ। ਤਿੰਨੇ ਦੇਵਤੇ ਬ੍ਰਹਮਾ ਵਿਸ਼ਨ ਸ਼ਿਵ ਵੀ ਆਪਣੀ ਆਯੂ ਭੋਗ ਕੇ ਸਮਾਪਤ ਹੋ ਜਾਣਗੇ।
ਊਠ ਸਿਧਾਰੇ ਕਰ ਮੁਨ ਜਨ ਸੇਵਾ।
ਉੱਠ ਕੇ ਚਲੇ ਗਏ ਮੁਨੀ ਜਿਹੜੇ ਮੁਨੀਆਂ ਦੀ ਸੇਵਾ ਕਰਨ ਵਾਲੇ ਅਤੇ ਜਨ ਪੁਰਸ਼ ਸੇਵਾ ਕਰਨ ਵਾਲੇ ਸੇਵਕ ਵੀ ਤੇ ਮੁਨੀ ਵੀ, ਜਨ ਪਿਆਰੇ ਵੀ, ਸੇਵਕ ਵੀ।
ਜੀਵਤ ਪੇਖੇ ਜਿਨੀ ਹਰ ਹਰ ਧਿਆਇਆ।
ਸਰੀਰ ਕਰਕੇ ਪਤਾ ਨਹੀਂ ਬਿਆਸ ਆਦਿਕ ਪਰਾਸਰ ਆਦਿਕ ਕਿੱਧਰ ਚਲੇ ਗਏ, ਗੁਰੂ ਕਲਗੀਧਰ ਲਿਖਿਆ ਹੈ। ਸੋ ਜਿਉਂਦੇ ਉਹ ਅਸੀਂ ਵੇਖੇ ਹੈ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕੀਤਾ ਕੀਰਤ ਹੋ ਕੇ,
ਸਾਧ ਸੰਗ ਤਿਨੀ ਦਰਸ਼ਨ ਪਾਇਆ।
ਉਹਨਾਂ ਨੇ ਸਾਧ ਸੰਗਤ ਦੁਆਰਾ ਵਾਹਿਗੁਰੂ ਦੇ ਦਰਸ਼ਨ ਨੂੰ ਪਾ ਲਿਆ ਹੈ।
ਰਹਾਉ। ਬਾਦਸ਼ਾਹ ਸਾਹ ਵਾਪਾਰੀ ਮਰਨਾ।
ਜਿਹੜੇ ਬਾਦਸ਼ਾਹ ਚੱਕਰਵਰਤੀ ਉਹਨਾਂ ਨੂੰ ਵੀ ਨਹੀਂ ਰਹਿਣਾ ਹੈ, ਅਤੇ ਸ਼ਾਹੂਕਾਰਾਂ ਨੂੰ ਵੀ ਨਹੀਂ ਰਹਿਣਾ, ਵਪਾਰੀਆਂ ਨੂੰ ਨਹੀਂ ਰਹਿਣਾ, ਸਭਨਾਂ ਨੂੰ ਮਰ ਜਾਣਾ ਹੈ। ਬਾਦਸ਼ਾਹ ਬ੍ਰਹਮਾ ਜਿਹੜਾ ਦੁਨੀਆ ਦੇ ਸਿਰਜਣ ਵਾਲਾ ਕਹਾਉਂਦਾ ਹੈ, ਸ਼ਾਹੂਕਾਰ ਜੋ ਕੁਬੇਰ ਆਦਿ ਕਹਾਉਂਦੇ ਹੈ, ਵਪਾਰੀ ਜਿਹੜੇ ਰਿਸ਼ੀ ਮੁਨੀ ਜੱਗ ਆਦਿ ਕਰਾ ਕੇ ਸਵਰਗ ਆਦਿਕਾਂ ਦੀ ਪ੍ਰਾਪਤੀ ਕਰਾਉਣ ਵਾਲੇ ਸਭਨਾਂ ਨੂੰ ਸਰੀਰ ਛੱਡ ਜਾਣੇ ਹਨ।
ਜੋ ਦੀਸੈ ਸੋ ਕਾਲਹਿ ਖਰਨਾ।
ਜੋ ਕੁਛ ਦਿਸਦਾ ਸਭ ਕੁਛ ਕਾਲ ਨੇ ਖੜਨਾ ਲੈ ਜਾਣਾ, ਮਾਝੇ ਦੀ ਬੋਲੀ ਹੈ, ਕਾਲ ਨੇ ਖਾਰ ਦੇਣਾ ਹੈ, ਲੈ ਕਰ ਦੇਣਾ ਹੈ।
ਕੂੜੈ ਮੋਹ ਲਪਟ ਲਪਟਾਨਾ।
ਐਵੇਂ ਝੂਠੇ ਪਦਾਰਥਾਂ ਦੀ ਮੋਹ ਦੇ ਲਪਟ ਵਿੱਚ ਇਹ ਜੀਵ ਲਪਟਾਨਾ, ਜਿਵੇਂ ਚਾਹ ਦੀ ਲਿਪਟਨ ਦੇਖ ਕੇ ਕਹਿੰਦੇ ਬੜੀ ਲਿਪਟਨ ਚਾਹ ਬੜੀ ਚੰਗੀ ਹੁੰਦੀ ਹੈ, ਦੇਹਰਾਦੂਨ ਦੀ ਬਣੀ ਹੋਈ, ਇਸੇ ਪ੍ਰਕਾਰ ਝੂਠੇ ਪਦਾਰਥਾਂ ਦੇ ਮੋਹ ਦੀ ਲਪਟ 'ਚ ਸਵਾਦ ਵਿੱਚ ਲਪਟਾਨਾ ਫਸਿਆ ਰਹਿੰਦਾ ਹੈ।
ਛੋੜ ਚੱਲਿਆ ਤਾਂ ਫਿਰ ਪਛਤਾਨਾ।
ਜਦੋਂ ਅੰਤ ਨੂੰ ਇਹ ਛੱਡ ਕੇ ਚੱਲਿਆ, ਉਦੋਂ ਫਿਰ ਪਾਛੇ ਤਿੰਨ ਕੋ ਕਹਿੰਦੇ ਕਿ ਮੇਰੇ ਕਦੇ ਭਰਾ ਨੂੰ ਕਹਿੰਦੇ ਦੀ ਬਾਂਹ ਫੜੀ, ਮੇਰੇ ਨਿਆਣੇ ਦੀ ਪਾਲਣਾ ਕਰਿਆ ਕਰੀ, ਰੱਖਿਆ ਕਰੀ, ਮੇਰੀ ਲੜਕੀ ਦਾ ਵਿਆਹ ਕਰਦੀ। ਇਉਂ ਜਦੋਂ ਛੋੜ ਚੱਲਿਆ ਫਿਰ ਪਛਤਾਉਂਦਾ, ਕਹਿੰਦੇ ਓਹੋ ਮੈਂ ਤਾਂ ਹੁਣੇ ਤੁਰ ਚੱਲਿਆ।
ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ।
ਹੇ ਕਿਰਪਾ ਦੇ ਖਜ਼ਾਨੇ ਵਾਹਿਗੁਰੂ ਸਤਿਗੁਰੂ ਜੀ ਕਹਿੰਦੇ ਸਾਡੇ ਤਾਈਂ ਆਪ ਦੇ ਅੰਮ੍ਰਿਤ ਨਾਮ ਦੀ ਦਾਤ ਦਿਓ।
ਨਾਮ ਤੇਰਾ ਜਪੀ ਦਿਨ ਰਾਤ।
ਸੱਚੇ ਪਾਤਸ਼ਾਹ ਰਾਤ ਨੇ ਆਪ ਦਾ ਨਾਮ ਹੀ ਜਪਦੇ ਰਹੀਏ, ਸਾਨੂੰ ਇਹ ਦਾਤ ਬਖਸ਼ੋ। ਹੋਰ ਜਿੱਥੇ ਦਾਤਾਂ ਇੰਨੀਆਂ ਤਾਂ ਦਿੱਤੀਆਂ, ਇੱਥੇ ਇਹ ਵੀ ਦਾਤ ਬਖਸ਼ਿਸ਼ ਕਰੋ ਆਪ।
ਸੂਹੀ ਮਹੱਲਾ ਪੰਜਵਾ। ਘਟ ਘਟ ਅੰਤਰ ਤੁਮਹਿ ਬਸਾਰੇ।
ਹੇ ਅੰਤਰਜਾਮੀ, ਸਾਰਿਆਂ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਤੁਸੀਂ ਮਹਾਰਾਜ ਬਸਾਰੇ ਵਸਦੇ ਹੋ।
ਸਗਲ ਸਮੱਗਰੀ ਸੂਤ ਤੁਮਾਰੇ।
ਸਾਰੀ ਜਿਹੜੀ ਸਮੱਗਰੀ ਹੈ ਸੂਖਮ ਤੱਤਾਂ ਦੀ ਰਚੀ ਹੋਈ, ਸਥੂਲ ਤੱਤਾਂ ਦੀ, ਸਾਰੀ ਮਹਾਰਾਜ ਜਿੰਨੀ ਸਮੱਗਰੀ ਸਮੁਦਾਇ ਪਦਾਰਥਾਂ ਦਾ ਤੇਰੇ ਚੇਤਨ ਸੱਤਾ ਰੂਪੀ ਸੂਤ ਵਿੱਚ ਪਰੋਇਆ ਹੋਇਆ ਹੈ।
ਤੂੰ ਪ੍ਰੀਤਮ ਤੂੰ ਪ੍ਰਾਨ ਆਧਾਰੇ।
ਤੁਸੀਂ ਮਹਾਰਾਜ ਪ੍ਰੀਤਮ ਹੋ ਸਾਡੇ ਮਾਤਾ ਦੇ ਗਰਭ ਦੇ, ਤੁਸੀਂ ਇਸ ਲੋਕ 'ਚ ਪ੍ਰਾਣਾਂ ਦਾ ਆਸਰਾ ਰੂਪ ਹੋ।
ਤੁਮ ਹੀ ਪੇਖ ਪੇਖ ਮਨ ਬਿਗਸਾਰੇ।
ਤੁਹਾਡੇ ਦਰਸ਼ਨ ਵੇਖ ਵੇਖ ਕੇ ਮਹਾਰਾਜ ਸਾਡਾ ਮਨ ਖਿੜਦਾ ਹੈ। ਪੇਖ ਵੇਖਣੇ ਯੋਗ ਹੈ ਦ੍ਰਿਸ਼ਟਾ ਬ੍ਰਹਮ।
ਰਹਾਉ। ਅਨਕ ਜੋਨ ਭ੍ਰਮ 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 ਹਾਰੇ।
ਹੇ ਮਹਾਰਾਜ, ਅਨੇਕਾਂ ਜੂਨਾਂ 'ਚ ਕਦੇ ਅੰਡਜ ਖਾਣੀ ਦੀ ਜੂਨ 'ਚ ਭਰਮ ਕੇ, ਕਦੇ ਜੇਰਜ ਖਾਣੀ ਦੀ ਜੂਨ 'ਚ ਭਰਮ ਕੇ, ਕਦੇ ਮਹਾਰਾਜ ਉਤਪਜ ਜੂਨ ਖਾਣੀ ਦੀ ਜੂਨ 'ਚ ਭਰਮ ਕੇ, ਕਦੇ ਸੇਤਜ ਦੀ ਜੂਨ 'ਚ ਭਰਮ ਕੇ, ਇਉਂ ਭਰਮ ਦੇ ਭਰਮਾਏ ਹੋਏ ਜੂਨਾਂ 'ਚ ਭਰਮ ਦੇ ਹਾਰ ਗਏ ਹਾਂ।
ਓਟ ਗਹੀ ਅਬ ਸਾਧ ਸੰਗਾਰੇ।
ਹੁਣ ਤਾਂ ਮਹਾਰਾਜ ਓਟ ਟੇਕ ਪਕੜਨਾ ਕੀਤੀ ਹੈ, ਆਪਦੀ ਸਾਧ ਸੰਗਤ ਦੀ ਓਟ ਲਈ ਹੈ।
ਅਗਮ ਅਗੋਚਰ ਅਲਖ ਅਪਾਰੇ।
ਹੇ ਮਨ ਦੇ ਸੰਕਲਪਾਂ ਦੀ ਗਮਤਾ ਤੋਂ ਪਰੇ, ਹੇ ਅਲਖ ਅਸੁੱਧ ਮਨ ਕਰਕੇ ਲਖਣ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਅਗਮਾ ਗੋਚਰ, ਇੰਦਰੀਆਂ ਦੇ ਵਿਸ਼ੇ ਅਲਖ ਅਸੁੱਧ ਮਨ ਕਰਕੇ ਨਾ ਲਿਖਿਆ ਜਾਣ ਵਾਲੇ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ,
ਅਲਖ ਅਪਾਰੇ। ਨਾਨਕ ਸਿਮਰੈ ਦਿਨ ਰੈਨਾਰੇ।
ਕਿਰਪਾ ਕਰੋ ਮਹਾਰਾਜ ਆਪ ਦਾ ਨਾਮ ਗੁਰੂ ਸਾਹਿਬ ਜੀ ਕਹਿੰਦੇ ਰਾਤ ਦਿਨ ਸਿਮਰਦੇ ਰਹੀਏ, ਐਸੀ ਬਖਸ਼ਿਸ਼ ਕਰੋ ਆਪ।
ਸੂਹੀ ਮਹੱਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ।
ਹੇ ਭਾਈ, ਜਿਹੜੀ ਵਡਿਆਈ ਦੁਨੀਆ ਦੀ ਹੈ ਤੇ ਮਾਇਆ ਦੀ ਵਡਿਆਈ ਬੜਾ ਸ਼ਾਹੂਕਾਰ ਹੈ, ਲੱਖਪਤੀ ਹੈ, ਕਰੋੜਪਤੀ ਹੈ, ਇਹ ਕਿਸ ਕੰਮ ਆਵੇਗੀ ਅੰਤ ਦੇ ਵੇਲੇ?
ਜਾ ਕਉ ਬਿਨਸਤ ਬਾਰ ਨਾ ਕਾਈ।
ਜਿਸ ਪਦਾਰਥ ਦੇ ਨਾਸ ਹੁੰਦਿਆਂ ਢੇਰ ਨਹੀਂ ਲੱਗਣੀ ਕੋਈ ਵੀ, ਝੱਟ ਹੀ ਨਾਸ ਹੋ ਜਾਣੇ ਸਾਰੇ ਪਦਾਰਥ, ਕਾਈ ਕਾਲਸ ਲੱਗ ਜਾਏਗੀ, ਕਲੰਕ ਲੱਗ ਜਾਏਗਾ, ਢੇਰ ਨਹੀਂ ਲੱਗਣੀ ਕੋਈ।
ਇਹੋ ਸੁਪਨਾ ਸੋਵਤ ਨਹੀਂ ਜਾਣੈ।
ਇਹ ਸੰਸਾਰ ਹੈ ਸੁਪਨੇ ਦੀ ਨਿਆਈ। ਜਿੰਨਾ ਚਿਰ ਆਦਮੀ ਸੁੱਤਾ ਪਿਆ ਹੁੰਦਾ ਹੈ ਓਨਾ ਚਿਰ ਉਹਨੂੰ ਸੁਪਨਾ ਨਹੀਂ ਸਮਝਦਾ, ਜਾਗਦਾ ਹੀ ਆਪ ਨੂੰ ਮੰਨਦਾ ਹੈ। ਇਵੇਂ ਹੈ ਸੰਸਾਰ ਨਾਸਵੰਤ, ਇਹਨੂੰ ਸੱਚਾ ਸਮਝੀ ਬੈਠਾ ਹੈ, ਸੁੱਤਾ ਹੋਇਆ ਵਿਦਿਆ ਦੀ ਨੀਂਦ ਜਾਣਦਾ ਨਹੀਂ, ਸੁਪਨੇ ਦੀ ਨਿਆਈ ਝੂਠਾ ਹੈ।
ਅਚੇਤ ਵਿਵਸਥਾ ਮਹਿ ਲਪਟਾਨੈ।
ਅਚੇਤ ਭੁੱਲਿਆ ਹੋਇਆ, ਜਿਵੇਂ ਕੋਈ ਆਦਮੀ ਸੁੱਤਾ ਪਿਆ ਕਿ ਮੈਨੂੰ ਮਾਰ ਲਿਆ, ਫੜ ਲਿਆ, ਅਚੇਤ ਨੂੰ ਫਿਰ ਜਗਾ ਦਈਏ, ਜਦੋਂ ਬਰੜਾਉਂਦਾ ਹੋਵੇ ਤਾਂ ਪਤਾ ਲੱਗਦਾ ਕਿ ਮੈਂ ਤਾਂ ਨਹੀਂ ਕੋਈ ਬੋਲਿਆ, ਮੈਂ ਤਾਂ ਕੁੱਤੀ ਫੜ ਲਿਆ ਸੀ, ਮੈਨੂੰ ਤਾਂ ਗਿੱਦੜੀ ਚਿੰਬੜ ਗਈ ਸੀ, ਐਂ ਬੋਲਦਾ ਰਹਿੰਦਾ। ਫਿਰ ਅਚੇਤ ਹੁੰਦਾ ਉਸ ਵਕਤ। ਇਸੇ ਪ੍ਰਕਾਰ ਕਹਿੰਦੇ ਅਚੇਤ ਭੁੱਲਿਆ ਹੋਇਆ ਪਰਮੇਸ਼ਰ ਦੇ ਚੇਤਨ ਤੋਂ, ਅਚੇਤ ਜੜਤਾ ਵਾਲੀ ਜਿਹੜੀ ਵਿਵਸਥਾ ਹੈ, ਸੁਪਨੇ ਦੀ ਨਿਆਈਂ ਸੰਸਾਰ ਨੂੰ ਸੱਤ ਮੰਨ ਕੇ ਇਹਦੇ 'ਚ ਲਪਟਾਨਾ ਲਪਟਿਆ ਰਹਿੰਦਾ, ਹਰ ਵਕਤ ਫਸਿਆ ਰਹਿੰਦਾ ਹੈ। ਪਰਮੇਸ਼ਰ ਦੇ ਚੇਤਨ ਤੋਂ ਬਿਨਾਂ ਜਿਹੜੀਆਂ ਜੜਤਾਈ ਦੇ ਦੇਣ ਵਾਲੀਆਂ ਵਿਵਸਥਾ ਹੈ, ਉਹਨਾਂ 'ਚ ਹੀ ਫਸਿਆ ਰਹਿੰਦਾ ਹੈ ਜਾਗਰ ਸੁਪਨ ਸੁਖੋਬਤ ਵਿੱਚ।
ਰਹਾਉ। ਮਹਾ ਮੋਹ ਮੋਹਿਓ ਗਾਵਾਰਾ,
ਮਹਾਮੋਹ ਵੱਡੇ ਭਾਰੀ ਅਗਿਆਨ ਨੇ ਮੋਹ ਲਿਆ, ਐਸਾ ਗਵਾਰ ਬੇਸਮਝ ਹੋ ਰਿਹਾ ਹੈ।
ਪੇਖਤ ਪੇਖਤ ਊਠ ਸਿਧਾਰਾ।
ਵੇਖਦਾ ਫਰੀਦਾ ਕਿੱਥੇ ਤੈਂਡੇ ਮਾਪਿਆ ਜਿੰਨੀ ਤੂੰ ਜਣੇ ਹੋਏ, ਤੈਂ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣੇ ਹੋਏ। ਵੇਖਦਾ ਮੇਰੇ ਸੰਬੰਧੀ ਚਲੇ ਗਏ ਐ ਅਤੇ ਮੇਰੇ ਮਾਤਾ ਪਿਤਾ ਕੂਚ ਕਰ ਗਏ ਐ। ਪਦਾਰਥਾਂ ਨੂੰ ਵੇਖਦਾ ਨਾਸ ਹੁੰਦੇ ਜਾਂਦੇ ਐ, ਕੋਈ ਨਾਲ ਨਹੀਂ ਲੈ ਕੇ ਗਿਆ। ਵੇਖਦਾ ਵੇਖਦਾ ਉੱਠ ਕੇ ਦੁਨੀਆ ਤੋਂ ਕੂਚ ਕਰਕੇ ਚਲਿਆ ਜਾਂਦਾ ਹੈ।
ਊਚ ਤੇ ਊਚ ਤਾ ਕਾ ਦਰਬਾਰਾ,
ਉਸ ਪਰਮੇਸ਼ਰ ਦਾ ਜੋ ਦਰਬਾਰ ਸੱਚਖੰਡ ਹੈ, ਉਹ ਉੱਚੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਦੀਆਂ ਪੁਰੀਆਂ ਤੋਂ ਉੱਚਾ ਹੈ। ਦਰਬਾਰਾ ਸਰੂਪ ਉਸਦਾ ਉੱਚੇ ਤੋਂ ਉੱਚਾ ਹੈ।
ਕਈ ਜੰਤ ਬਿਨਾਹੇ ਉਪਾਰਾ।
ਉਹਦੇ ਦਰਬਾਰ 'ਚ ਆਗਿਆ ਜਦੋਂ ਹੁੰਦੀ, ਕਈ ਜੰਤਾਂ ਦਾ ਬਣਾ ਨਾਸ ਹੁੰਦਾ ਹੈ, ਕਈ ਜੰਤ ਪੈਦਾ ਹੋ ਰਹੇ ਹੈ, ਕਰੋੜਾਂ ਦੀ ਪਰਲੋਂ ਕਰਦਾ ਹੈ, ਕਈ ਕਰੋੜਾਂ ਦੇ ਤਾਈਂ ਉਤਪੰਨ ਕਰਦਾ ਹੈ। ਕਿਤੇ ਕ੍ਰਿਸ਼ਨ ਸੇ ਕੀਟ ਕੋਟਾ ਉਪਾਏ, ਉਹ ਸਾਰੇ ਗੜੇ ਫੇਰ ਮੇਟੇ ਬਣਾਏ। ਕਿਉਂ ਉਹਦੇ ਅਵਤਾਰ ਵੀ ਬੜੇ ਬੜੇ ਜਿਹੜੇ ਜਿਤੇ ਰਾਮ ਹੁਏ ਸਭੀ ਅੰਤ ਮੂਏ, ਦਿਜੰਗ ਬਾਵਨਿੰਗ ਵਹੀ ਕਾਲ ਹਨਿੰਗ, ਨਰਸਿੰਘਾ ਅਵਤਾਰੰ ਵਹੀ ਕਾਲ ਮਾਰੰ। ਇਉਂ ਜਿਸ ਪਰਮੇਸ਼ਰ ਦੇ ਘਰ 'ਚ
ਕਈ ਜੰਤ ਬਿਨਾਹੇ ਉਪਾਰਾ।
ਕਈ ਬੜੇ ਬੜੇ ਜੰਤ ਜਿਹੜੇ ਪੂਜਨੀਕ ਸੰਸਾਰ ਦੇ ਹੈ, ਉਹਨਾਂ ਨੂੰ ਵੀ ਨਾਸ ਕਰ ਦਿੰਦਾ ਹੈ ਤੇ ਫਿਰ ਉਪਾਰਾ ਉਤਪੰਨ ਵੀ ਕਰਦਾ ਹੈ, ਪੈਦਾ ਵੀ ਕਰਦਾ ਹੈ।
ਦੂਸਰ ਹੋਆ ਨਾ ਕੋ ਹੋਸੀ, ਦੂਸਰ ਹੋਆ ਨਾ ਕੋ ਹੋਈ।
ਹੋਈ ਨਾ ਕੋਈ ਦੂਸਰਾ ਉਹਦੇ ਤੁੱਲ ਕੋਈ ਹੋਇਆ ਤੇ ਨਾ ਕੋਈ ਅੱਗੇ ਨੂੰ ਹੋਈ ਹੋਵੇਗਾ।
ਜਪ ਨਾਨਕ ਪ੍ਰਭ ਏਕੋ ਸੋਈ।
ਇੱਕੋ ਹੀ ਉਹ ਵਾਹਿਗੁਰੂ ਉਹਦਾ ਜਾਪ ਕਰ। ਗੁਰੂ ਸਾਹਿਬ ਜੀ ਕਹਿੰਦੇ ਭਰਮ 'ਚ ਨਾ ਪਿਆ ਕਰ, ਹੋਰ ਕੋਈ ਨਹੀਂ ਉਸ ਤੋਂ ਬਿਨਾਂ।
ਸੂਹੀ ਮਹੱਲਾ ਪੰਜਵਾ। ਸਿਮਰ ਸਿਮਰ ਤਾ ਕਉ ਹਉ ਜੀਵਾ,
ਉਹ ਸਿਮਰਨੇ ਯੋਗ ਪਰਮੇਸ਼ਰ ਦਾ Simran ਹੈ, ਉਸ ਨੂੰ ਸਿਮਰ ਸਿਮਰ ਕੇ ਗੁਰੂ ਸਾਹਿਬ ਜੀ ਕਹਿੰਦੇ ਜਿਉਂਦੇ ਹੁੰਦੇ ਹਾਂ ਅਸੀਂ।
ਚਰਨ ਕਮਲ ਤੇਰੇ ਧੋਏ ਧੋਏ ਪੀਵਾ।
ਆਪਦੇ ਚਰਨ ਜੋ ਪੂਜਨੀ ਕਬਲਵਤ ਪ੍ਰਕਾਸ਼ਮੈ ਹੈ, ਉਹਨਾਂ ਨੂੰ ਸੱਜੇ ਖੱਬੇ ਚਰਨ ਨੂੰ ਜਿਉਂ ਭਗਤਾਂ ਦੀ ਰੱਖਿਆ ਕਰਨ ਵਾਸਤੇ ਸਰਗੁਣ ਸਰੂਪ ਧਾਰ ਕੇ ਆਉਣਾ, ਉਹਨਾਂ ਨੂੰ ਧੋ ਧੋ ਕੇ ਮਾਰਾ ਪੀਣਾ ਕਰੀਏ। ਚਰਨਾਂ ਕਮਲਾਂ ਦੇ ਧਿਆਨ ਜਿਹੜਾ ਬਿਰਤੀ ਦਾ ਟਿਕਣਾ ਹੈ, ਸਰਦਾ ਰੂਪੀ ਜਲ ਨਾਲ ਧੋ ਧੋ ਕੇ ਉਹਨੂੰ ਅੰਤःਕਰਨ ਦੇ ਅੰਦਰ ਧਾਰਨ ਕਰੀਏ, ਪੀਵੀਏ।
ਸੋ ਹਰ ਮੇਰਾ ਅੰਤਰ ਜਾਮੀ।
ਉਹ ਸੋ ਤਤਪਦ ਦਾ ਲੱਖ ਸਰੂਪ ਮੇਰਾ ਹਰੀ ਤੂੰ ਅੰਤਰਜਾਮੀ ਪ੍ਰੇਰਕ ਹੈ।
ਭਗਤ ਜਨਾਂ ਕੈ ਸੰਗ ਸੁਆਮੀ।
ਹੇ ਮਾਲਕਾ, ਤੂੰ ਆਪਦੇ ਭਗਤਾਂ ਜਨਾਂ ਦੇ ਹਰ ਵਕਤ ਅੰਗ ਸੰਗ ਹੈ।
ਰਹਾਉ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾ।
ਸੁਣ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਨਾ ਕਰੀਏ ਅਤੇ ਸਤ ਸ਼ਾਸਤਰ ਦੁਆਰਾ ਸਰਵਣ ਕਰੀਏ। ਅੰਮ੍ਰਿਤ ਰੂਪ ਨਾਮ ਨੂੰ ਸੁਣ ਕੇ ਫਿਰ ਧਿਆਣਾ ਕਰੀਏ ਮੰਨਣ ਕਰਕੇ।
ਆਠ ਪਹਿਰ ਤੇਰੇ ਗੁਣ ਗਾਵਾ।
ਅੱਠੇ ਪਹਿਰ ਮਹਾਰਾਜ ਤੇਰੇ ਆਪਦੇ Kirtan ਨੂੰ, ਜਸ ਨੂੰ, ਗੁਣਾਂ ਨੂੰ ਗਾਉਣਾ ਕਰੀਏ।
ਪੇਖ ਪੇਖ ਲੀਲਾ ਮਨ ਆਨੰਦਾ।
ਆਪਦੇ ਇਹ ਜਿਹੇ ਲੀਲਾ ਕੌਤਕਾਂ ਵੇਖ ਵੇਖ ਕੇ ਮਨ 'ਚ ਬੜੇ ਆਨੰਦ ਹੋਈਦਾ ਹੈ।
ਗੁਣ ਅਪਾਰ ਪ੍ਰਭ ਪਰਮਾਨੰਦਾ।
ਹੇ ਪਰਮ ਆਨੰਦ ਸਰੂਪ ਵਾਹਿਗੁਰੂ, ਆਪਦੇ ਗੁਣ ਪਾਰਾਵਾਰ ਤੋਂ ਰਹਿਤ ਹੈ, ਬੇਅੰਤ ਗੁਣ ਹਨ, ਉਹਨਾਂ ਗੁਣਾਂ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ ਮਹਾਰਾਜ ਜੀ।
ਜਾ ਕੈ Simran ਕਛ ਭਉ ਨਾ ਵਿਆਪੈ।
ਜਿਸ ਆਪ ਦਾ Simran ਕਰਨੇ ਕਰਕੇ ਕੋਈ ਕਿਸੇ ਪ੍ਰਕਾਰ ਦਾ ਥੋੜੇ ਮਾਤਰ ਵੀ ਡਰ ਨਹੀਂ ਵਿਆਪਦਾ ਲੱਗਦਾ ਹੈ।
ਸਦਾ ਸਦਾ ਨਾਨਕ ਹਰ ਜਾਪੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਦਾ ਸਦਾ ਹੇ ਹਰੀ ਆਪਦੇ ਤਾਈਂ ਜਪਦੇ ਰਹੀਏ, ਐਸੀ ਕਿਰਪਾ ਕਰੋ।
ਜਾ ਕੈ Simran ਕਛ ਭਉ ਨਾ ਵਿਆਪੈ।
Simran ਕਛ ਭਉ ਨਾ ਵਿਆਪੈ,
ਸਦਾ ਸਦਾ ਨਾਨਕ ਹਰ ਜਾਪੈ।
ਸਦਾ ਸਦਾ ਨਾਨਕ ਹਰਿ ਜਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਾਨੂੰ ਧਿਆਨ ਦੇ ਬਾਬਤ ਦੱਸਦੇ ਹਨ ਤੇ ਜਾਪ ਬਾਬਤ ਆਗਿਆ ਕਰਦੇ ਹਨ। ਕਿਰਪਾ ਕਰਕੇ ਸਾਰੇ ਅੰਗਾਂ ਨਾਲ ਗੁਰੂ ਦਾ ਪਰਮੇਸ਼ਰ ਦਾ ਚਿੰਤਨ ਕਰਨ ਬਾਬਤ ਆਗਿਆ ਕਰਦੇ ਹਨ ਇਸ ਸ਼ਬਦ ਵਿੱਚ।
ਸੂਹੀ ਮਹੱਲਾ ਪੰਜਵਾ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ।
ਹੇ ਭਾਈ, ਜੋ ਸਤਿਗੁਰੂ ਸਾਹਿਬ ਦੇ ਬਚਨ ਹਿਰਦੇ 'ਚ ਵਸਾਉਣੇ ਹੈ, ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾਮ ਅੰਤਰ ਬਸ ਰਹੇ। ਗੁਰੂ ਸਾਹਿਬ ਦੇ ਬਚਨਾਂ ਨੂੰ ਜਿਹੜਾ ਹਿਰਦੇ 'ਚ ਵਸਾਉਣਾ ਹੈ, ਇਹੋ ਹੀ ਹਿਰਦੇ 'ਚ ਧਿਆਨ ਕਰਨਾ ਕਰੀਏ ਧਾਰੀਏ।
ਰਸਨਾ ਜਾਪ ਜਪੋ ਬਨਵਾਰੀ।
ਰਸਨਾ ਕਰਕੇ ਸੰਸਾਰ ਵਾਗ ਦੇ ਬਾਲੀ ਦਾ ਜਾਪ ਜਪਣਾ ਕਰੋ।
ਸਫਲ ਮੂਰਤ ਦਰਸ਼ਨ ਬਲਿਹਾਰੀ।
ਸਹਿਤ ਗਿਆਨ ਫਲ ਦੇ ਗੁਰੂ ਸਾਹਿਬ ਦਾ ਸਰੂਪ ਹੈ। ਮਹਾਰਾਜ ਦਰਸ਼ਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਚਰਨ ਕਮਲ ਮਨ ਪ੍ਰਾਣ ਆਧਾਰੀ।
ਮਹਾਰਾਜ ਦੇ ਚਰਨ ਜੋ ਪੂਜਨੀ ਕਵਲਵਤ ਪ੍ਰਕਾਸ਼ਮੈ ਹਨ, ਉਹ ਮਨ ਦੇ ਤੇ ਪ੍ਰਾਣਾਂ ਦਾ ਆਸਰਾ ਬਣਾਈਏ। ਮਨ ਮੇਰੇ ਪ੍ਰਾਣਾਂ ਦਾ ਆਸਰਾ ਬਣਨ।
ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ।
ਸਾਧ ਸੰਗਤ 'ਚ ਮਿਲ ਕਰਕੇ ਜੰਮਣ ਮਰਨ ਦੀ ਨਿਵਰਤੀ ਕਰੀਏ, ਮੇਟੀਏ।
ਅੰਮ੍ਰਿਤ ਕਥਾ ਸੁਣ ਕਰਨ ਆਧਾਰੀ।
ਸਾਧ ਸੰਗਤ 'ਚ ਅੰਮ੍ਰਿਤ ਰੂਪ ਪਰਮੇਸ਼ਰ ਦੀ ਜੋ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਕਥਾ ਹੁੰਦੀ ਹੈ, ਉਹਨੂੰ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸੁਣ ਕੇ ਕੰਨਾਂ ਦਾ ਆਸਰਾ ਬਣਾਈਏ।
ਕਾਮ ਕ੍ਰੋਧ ਲੋਭ ਮੋਹ ਤਜਾਰੀ।
ਕਾਮ ਦਾ ਫੁਰਨਾ ਛੱਡ ਕੇ ਵਸਤੂ ਵਿਚਾਰ ਧਾਰਨ ਕਰੀਏ, ਕ੍ਰੋਧ ਛੱਡ ਕੇ ਸ਼ਾਂਤੀ ਧਾਰਨ ਕਰੀਏ ਤੇ ਲੋਭ ਛੱਡ ਕੇ ਸੰਤੋਖ ਧਾਰਨ ਕਰੀਏ ਅਤੇ ਮੋਹ ਛੱਡ ਕੇ ਵਿਵੇਕ ਧਾਰਨ ਕਰੀਏ, ਇਹਨਾਂ ਤਿਆਗ ਕਰੀਏ।
ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ।
ਦਰ ਪੱਕੀ ਤਰ੍ਹਾਂ ਵਸਾਈਏ ਮਹਾਰਾਜ ਦਾ ਅੰਮ੍ਰਿਤ ਵੇਲੇ ਨਾਮ ਜਪਣਾ ਤੇ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ, ਦਾਨ ਕਰਨਾ, ਅੰਮ੍ਰਿਤ ਵੇਲੇ ਦਾ ਇਸ਼ਨਾਨ, ਸੁਚਾਰੀ ਸੁਚਮ ਰਹਿਣਾ, ਵਿਸ਼ਿਆਂ ਦੀ ਵਾਸ਼ਨਾ ਤੋਂ ਪਵਿੱਤਰ ਰਹਿਣਾ, ਇਹ ਸ੍ਰੇਸ਼ਟਾਚਾਰ ਹਨਗੇ। ਇਹਨਾਂ ਗੁਣਾਂ ਕਰਕੇ ਸੁੱਚੇ ਰਹਿ ਕੇ ਸੁਚਾਰੀ ਸ੍ਰੇਸ਼ਟਾਚਾਰ ਕਰੀਏ।
ਕਹੋ ਨਾਨਕ ਇਹੋ ਤਤ ਵਿਚਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਤਤ ਸਿਧਾਂਤ ਵਿਚਾਰ ਕੇ ਦੱਸਿਆ ਤੁਹਾਨੂੰ।
RAM ਨਾਮ ਜਪ ਪਾਰ ਉਤਾਰੀ।
ਰਾਮ ਪਰਮੇਸ਼ਰ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਆਪਣੇ ਆਪ ਦਾ ਤੇ ਹੋਰ ਨਿਕਟਵਰਤੀਆਂ ਦਾ ਵੀ ਪਾਰ ਉਤਾਰਾ ਕਰੀਏ।
ਸੂਹੀ ਮਹੱਲਾ ਪੰਜਵਾ। ਲੋਭ ਮੋਹ ਮਗਨ ਅਪਰਾਧੀ।
ਹੇ ਅੰਤਰਜਾਮੀ, ਪਦਾਰਥਾਂ ਦੇ ਜੋੜਨ ਦੇ ਲੋਭ ਵਿੱਚ, ਸੰਬੰਧੀਆਂ ਦੇ ਮੋਹ ਵਿੱਚ ਮਸਤ ਹੋ ਰਹੇ ਹਾਂ, ਇਸ ਪ੍ਰਕਾਰ ਅਪਰਾਧੀ ਗੁਨਾਹਗਾਰ ਹੋਏ ਹਾਂ, ਅਪਰ ਹੋਰ ਦੇਵਤਿਆਂ ਨੂੰ ਆਰਾਧਦੇ ਹਾਂ।
ਕਰਨ ਹਾਰ ਕੀ ਸੇਵ ਨਾ ਸਾਧੀ।
ਜੋ ਸਾਡੇ ਰਚਣ ਵਾਲਾ ਤੂੰ ਪਰਮੇਸ਼ਰ ਹੈ, ਤੇਰੀ ਸੇਵਾ ਅਸੀਂ ਕਦੇ ਸਾਧੀ ਕੀਤੀ ਨਹੀਂ, ਭਗਤੀ ਬੰਦਗੀ ਨਹੀਂ ਕੀਤੀ ਹੈ।
ਪਤਿਤ ਪਾਵਨ ਪ੍ਰਭ ਨਾਮ ਤੁਮਾਰੇ।
ਹੇ ਮਹਾਰਾਜ, ਤੁਹਾਡਾ ਨਾਮ ਜਿਹੜਾ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਤੁਹਾਡੇ ਨਾਮ ਦੀ ਓਟ ਨਹੀਂ ਲਈ ਹੁਣ ਤਾਈਂ, ਕਿਰਪਾ ਕਰੋ। ਆਪ ਦਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਨਾਮ ਹਨ।
ਰਾਖ ਲਿਓ ਮੋਹਿ ਨਿਰਗੁਣਿਆਰੇ।
ਮੇਰੇ 'ਚ ਮਹਾਰਾਜ ਕੋਈ ਵੀ ਗੁਣ ਨਹੀਂ ਹੈ, ਸੰਤੋਖ ਨਹੀਂ ਹੈ, ਵਿਵੇਕ ਨਹੀਂ ਹੈ। ਸੋ ਇਸ ਪ੍ਰਕਾਰ ਦੇ ਗੁਣਾਂ ਤੋਂ ਹੀਣੇ ਆ, ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖਿਆ ਕਰ ਲਓ ਆਪ।
ਰਹਾਉ। ਤੂੰ ਦਾਤਾ ਪ੍ਰਭ ਅੰਤਰ ਜਾਮੀ।
ਤੂੰ ਮਹਾਰਾਜ ਸਾਰਿਆਂ ਨੂੰ ਜਾਨ ਕੋ ਦੇਤ, ਅਜਾਨ ਕੋ ਦੇਤ, ਜ਼ਮੀਨ ਕੋ ਦੇਤ, ਜਮਾਨ ਕੋ ਦੇ ਹੈ, ਦਾਤਾ ਹੈ, ਪ੍ਰਭੂ ਸਮਰੱਥ ਹੈ, ਅੰਤਰਯਾਮੀ ਅੰਦਰਲੀ ਜਾਣਨ ਵਾਲਾ, ਅੰਤਰ ਦੀ ਪ੍ਰੇਰਕ ਹੈ।
ਕਾਚੀ ਦੇਹ ਮਾਨੁਖ ਅਭਿਮਾਨੀ।
ਇਹ ਕੱਚੀ ਜਿਹੜੀ ਰਕਤ ਬਿੰਦ ਦੀ ਦੇਹ ਬਣੀ ਹੋਈ ਹੈ, ਇਹ ਮਨੁੱਖ ਦਾ ਐਵੇਂ ਹੰਕਾਰੀ ਹੋਇਆ ਫਿਰਦਾ, ਆਪ ਨੂੰ ਦੇਹ ਮੰਨੀ ਬੈਠਾ ਹੈ।
ਸਵਾਦ ਬਾਦ ਈਰਖ ਮਦ ਮਾਇਆ।
ਦੇਹ ਨੂੰ ਵੀ ਬੰਦਗੀ ਕਰਕੇ ਸਫਲੀ ਨਹੀਂ ਕਰਦਾ, ਜ਼ੁਬਾਨ ਦੇ ਸਵਾਦਾਂ 'ਚ ਪਿਆ ਰਹਿੰਦਾ ਹੈ, ਬਾਹਰ ਝਗੜਿਆਂ 'ਚ ਪਿਆ ਰਹਿੰਦਾ ਹੈ, ਈਰਖਾ ਦੂਸਰੇ ਬਰਾਬਰ ਦੇ ਨਾਲ ਈਰਖਾ ਕਰਦਾ ਹੈ, ਮਦ ਹੰਕਾਰ ਕਰਦਾ, ਮਾਇਆ ਰੂਪੀ ਸ਼ਰਾਬ ਪੀ ਕੇ ਕਮਲਾ ਹੋਇਆ ਰਹਿੰਦਾ ਹੈ।
ਇਨ ਸੰਗ ਲਾਗ ਰਤਨ ਜਨਮ ਗਵਾਇਆ।
ਇਹਨਾਂ ਵਿਸ਼ਿਆਂ ਦੇ ਨਾਲ ਲੱਗ ਕੇ, ਇਹਨਾਂ ਆਸਰੀ ਸੰਪਦਾ ਨਾਲ ਲੱਗ ਕੇ ਰਤਨ ਵਰਗਾ ਅਮੋਲਕ ਜਨਮ ਗਵਾ ਲਿਆ ਇਸ ਨੇ ਵਿਅਰਥੀ।
ਦੁਖ ਭੰਜਨ ਜਗ ਜੀਵਨ ਹਰ ਰਾਇਆ।
ਹੇ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲੇ, ਹੇ ਸਾਰੇ ਜਗ ਦਾ ਜੀਵਨ ਰੂਪ ਚੇਤਨ, ਹੇ ਹਰੀ ਰਾਜਾ ਅਕਾਲ ਪੁਰਖ।
ਸਗਲ ਤਿਆਗ ਨਾਨਕ ਸਰਣ ਆਇਆ।
ਸਤਿਗੁਰੂ ਜੀ ਕਹਿੰਦੇ ਨੇ ਸਾਰਿਆਂ ਨੂੰ ਤਿਆਗ ਕੇ ਅਸੀਂ ਆਪ ਦੀ ਸ਼ਰਨ ਆਏ ਹਾਂ, ਸਿੱਖ ਬੇਨਤੀ ਕਰਦੇ ਨਿਹਾਲ ਹੋ।